ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ। ਤੇ ਅੱਜ ਤਾਂ ਪਹਿਲਾਂ ਸੋਚ ਸੋਚ ਕੇ ਟਾਈਮ ਖਰਾਬ ਕਰ ਲਿਆ, ਕੀ ਬਣਾਈਏ, ਕੀ ਬਣਾਈਏ। ਲਓ ਜੀ, ਇੱਧਰ ਆਪਣੇ ਕੋਲ ਇੱਕ ਛੋਟੀ ਜਿਹੀ ਘਰੇ ਲੌਕੀ ਪਈ ਸੀਗੀ, ਮੀਨਜ ਪੰਜਾਬੀ ਵਿੱਚ ਅੱਲ ਕਹਿ ਦਿੰਦੇ ਹਨਾ। ਤੇ ਆਪਾਂ ਉਹਨੂੰ ਉਹਨੂੰ ਧੋ ਕੇ ਚੰਗੀ ਤਰ੍ਹਾਂ ਤੇ ਛਿੱਲ ਕੇ ਕੱਦੂਕਸ ਕਰ ਲਿਆ। ਇੱਧਰ ਆਪਾਂ ਨੇ ਕੱਦੂਕਸ ਕਰਕੇ ਉਹਨੂੰ ਥੋੜ੍ਹਾ ਜਿਹਾ ਪਹਿਲਾਂ ਉਬਾਲ ਲਿਆ ਸੀਗਾ ਤੇ ਵਿੱਚ ਪਾਤਾ ਬੇਸਣ ਤੇ ਵਿੱਚ ਪਾਤੀ ਨਾਲ ਕੁੱਟ ਕੇ ਹਰੀ ਮਿਰਚ ਤੇ ਜੀਰਾ ਤੇ ਨਮਕ। ਮਸਾਲੇ ਆਪਾਂ ਆਪਣੇ ਸਵਾਦ ਅਨੁਸਾਰ ਪਾਵਾਂਗੇ। ਥੋੜ੍ਹਾ ਜਿਹਾ ਲਾਲ ਮਿਰਚ ਪਾਊਡਰ ਤੇ ਥੋੜ੍ਹੀ ਜਿਹੀ ਪਾਵਾਂਗੇ ਹਲਦੀ। ਤੇ ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਪਲੀਜ਼ ਜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ। Thank you so ਮੱਚ ਉਹਨਾਂ ਭੈਣਾਂ ਦਾ, ਵੀਰਾਂ ਦਾ, ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ। ਬਾਬਾ ਜੀ ਦੀਆਂ ਵੀਡੀਓ ਤੇ ਵੀ, ਬਾਬਾ ਜੀ ਦੀ ਪਿੱਕ ਪਾਉਣੀ ਆ ਮੈਂ ਮਾਰਨਿੰਗ ਵਿੱਚ, ਉਹਦੇ ਤੇ ਵੀ ਤੇ ਇਸ ਵੀਡੀਓ ਤੇ ਵੀ। Thank you so ਮੱਚ। ਤੇ ਥੋੜ੍ਹੇ ਜਿਹੇ ਇੱਧਰ ਮੈਂ ਪਿਆਜ਼ ਜਿਹੜੇ ਤੜਕੇ ਵਾਸਤੇ ਕੱਟੇ ਸੀ, ਉਹ ਪਿਆਜ਼ ਲੈ ਲਿਆ ਥੋੜ੍ਹਾ ਜਿਹਾ, ਮੀਨਜ ਜ਼ਿਆਦਾ ਨਹੀਂ ਲਿਆ ਗਾ। ਤੇ ਜਿਹੜੇ ਮੀਟ ਖਾਣ ਦੇ ਤੇ ਮੱਛੀ ਖਾਣ ਦੇ ਸ਼ੌਕੀਨ ਆ, ਉਹ ਤੁਸੀਂ ਭੁੱਲ ਜਾਓਗੇ ਇਹ ਸਬਜ਼ੀ ਖਾ ਕੇ। ਤੇ ਇੱਧਰ ਆਪਾਂ ਨੇ ਪਹਿਲਾਂ ਤੇਲ ਗਰਮ ਕਰ ਲਿਆ ਸੀਗਾ, ਤੜਕਾ ਵੀ ਆਪਾਂ ਨਾਲ ਹੀ ਫਰਾਈ ਕਰਾਂਗੇ। ਸਰ੍ਹੋਂ ਦਾ ਤੇਲ ਪਾ ਲਿਆ ਸੀ ਆਪਾਂ ਨੇ। ਤੇ ਇੱਧਰ ਆਪਾਂ ਨੇ ਜੀਰਾ ਪਾਤਾ ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਹਿੰਗ ਨਾਲ, ਤੇ ਨਾਲ ਆਪਾਂ ਪਾਤੇ ਪਿਆਜ਼ ਜਿਹੜੇ ਕੱਟੇ ਸੀਗੇ, ਤੇ ਨਾਲ ਹੀ ਪਾਤਾ ਮੈਂ ਟਮਾਟਰ। ਪਿਆ ਪਿਆਜ਼ ਸਲਾਈਸ ਜੇ ਕੱਟੇ ਸੀਗੇ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਫਰਾਈ ਕਰਾਂਗੇ ਤੇ ਫਿਰ ਆਪਾਂ ਨਾਲ ਹੋਰ ਪਾਵਾਂਗੇ ਪਿਆਜ਼। ਆਪਾਂ ਨੇ ਉਹ ਕੀਤਾ, ਪੇਸਟ ਬਣਾਇਆ ਪਿਆਜ਼ ਦਾ। ਇਹ ਵੀ ਲਾਲ ਮਿਰਚ ਕੁੱਟੀ ਸੀਗੀ, ਹਰੀ ਮਿਰਚ ਦੀ ਥਾਂ ਤੇ ਹੁਣ ਲਾਲ ਮਿਰਚ ਕੁੱਟ ਕੇ ਪਾਉਂਦੇ ਹਾਂ। ਸਾਨੂੰ ਭਾਈ ਨੇ ਨਾ ਹਰੀਆਂ ਮਿਰਚਾਂ ਉਹਦੇ ਕੋਲ ਹੈ ਨਹੀਂ ਸੀ, ਉਹਨੇ ਸਾਨੂੰ ਲਾਲ ਦੇ ਦਿੱਤੀਆਂ। ਮੈਂ ਕੱਲ੍ਹ ਵੀ ਇਹੀ ਗੱਲ ਕਹੀ ਸੀਗੀ, ਅੱਜ ਵੀ ਸੌਰੀ। ਤੇ ਇਹ ਨਾ ਉਹ ਸੀਗਾ, ਵੈਸੇ ਤਾਂ ਇਹ ਮਿਰਚ ਖਾਣੀ ਮੈਨੂੰ ਪਸੰਦ ਨਹੀਂ, ਮੈਂ ਹਰੀਆਂ ਮਿਰਚਾਂ ਜ਼ਿਆਦੀਆਂ ਖਾਂਦੀ, ਪਰ ਹੈ ਲਾਲ। ਇੱਧਰ ਆਪਾਂ ਥੋੜ੍ਹੇ ਜਿਹੇ ਮੇਥੀ ਦਾਣੇ ਨਾਲ ਪਾਵਾਂਗੇ, ਨਾਲ ਆਪਾਂ ਹਿੰਗ ਵੀ ਪਾਈ ਸੀ ਤੜਕੇ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਭੁੰਨ ਲਿਆ ਗਾ, ਦੇਖੋ ਤੁਸੀਂ। ਤੇ ਹੁਣ ਮੈਂ ਨਾਲ ਪੇਸਟ ਬਣਾਇਆ ਸੀ ਪਿਆਜ਼ਾਂ ਦਾ। ਤੇ ਆਪਾਂ ਬਈ ਦੂਜੇ ਬਲੈਂਡਰ ਬਲੂੰਡਰ ਤਾਂ ਘੱਟ ਹੀ ਚਲਾਉਂਦੇ ਹਾਂ, ਅਸੀਂ ਤਾਂ ਹੈਂਡ ਬਲੈਂਡਰ ਨਾਲ ਹੀ ਕਰ ਲੈਂਦੇ, ਕਿਉਂਕਿ ਕਿਚਨ ਦੇ ਵਿੱਚ ਉਹਦਾ ਹੀ ਜ਼ਿਆਦਾ ਕੰਮ ਹੁੰਦਾ ਹੈ ਨਾ। ਵੱਡਾ ਬਲੈਂਡਰ ਤਾਂ ਤਾਂ ਚਲਾਵੇ ਜੇ ਜ਼ਿਆਦਾ ਜੂਦਾ ਮਸਾਲਾ ਉਹ ਕਰਨਾ ਹੁੰਦਾ, ਕੀ ਐਵੇਂ ਭਾਂਡੇ ਲਬੇੜਨੇ ਹੁੰਦੇ ਕਿ ਨਹੀਂ। ਤੇ।
ਇਹ ਆਪਾਂ ਹੁਣ ਨਾਲ ਇਹਨੂੰ ਵੀ ਫਰਾਈ ਕਰ ਲੈਂਦੇ ਅਤੇ ਨਾਲ ਨਾਲ ਆਪਾਂ ਜਿਹੜਾ ਮਿਸ਼ਰਣ ਤਿਆਰ ਕੀਤਾ ਸੀ, ਜਿਹੜਾ ਆਪਾਂ ਡੋਅ ਤਿਆਰ ਕੀਤਾ ਹੈਗਾ ਲੌਕੀ ਦਾ, ਉਹਦੀ ਵੀ ਆਪਾਂ ਇੱਕ ਚੀਜ਼ ਬਣਾਉਂਦੇ। ਅਤੇ ਦੇਖੋ ਤੁਸੀਂ, ਇਹ ਵੀ ਨਾਲ ਨਾਲ ਭੁੱਜ ਜੂਗਾ, ਮਸਾਲਾ ਆਪਣਾ ਤਿਆਰ ਹੋ ਜੂਗਾ ਅਤੇ ਨਾਲ ਨਾਲ ਆਪਾਂ ਉਹ ਵੀ ਤਿਆਰ ਕਰ ਲਵਾਂਗੇ, ਠੀਕ ਹੈ। ਅਤੇ ਜਿਹੜੇ ਲੌਕੀ ਨਹੀਂ ਪਸੰਦ ਕਰਦੇ ਗੇ, ਲੌਕੀ ਦੀ ਸਬਜ਼ੀ, ਕੱਦੂ ਦੀ ਸਬਜ਼ੀ ਨਹੀਂ ਪਸੰਦ ਕਰਦੇ ਨਾ, ਅਗਰ ਉਹ ਇਸ ਤਰੀਕੇ ਨਾਲ ਸਬਜ਼ੀ ਬਣਾਓਗੇ ਤਾਂ ਤਾਂ ਤੁਸੀਂ ਰੋਜ਼ ਹੀ ਬਣਾ ਬਣਾ ਕੇ ਖਾਣ ਦੇ ਸ਼ੌਕੀਨ ਬਣ ਜਾਓਗੇ। ਅਤੇ ਇੱਕ ਭੈਣ ਦਾ ਮੈਂ ਇੱਕ ਮੇਰੀ ਵੀਡੀਓ 'ਤੇ ਭੁਰਜੀ ਵਾਲੀ 'ਤੇ ਕਿਸੇ ਦਾ ਮੈਸੇਜ ਆਇਆ ਸੀਗਾ ਸਬਸਕ੍ਰਾਈਬਰ ਦਾ, ਅੰਮ੍ਰਿਤਸਰੀ ਵੜੀਆਂ, ਉਹ ਆਪਾਂ ਇੱਕ ਦੋ ਦਿਨ ਠਹਿਰ ਕੇ ਬਣਾਵਾਂਗੇ, because ਮੈਂ ਥੋੜ੍ਹੀ ਹਜੇ ਬਿਜੀ ਵੀ ਚੱਲਦੀ ਹਾਂ। ਅਤੇ ਇਹਦਾ ਆਪਾਂ ਨੇ ਜਿਹੜਾ ਡੋਅ ਤਿਆਰ ਕੀਤਾ ਸੀ ਨਾ, ਆਪਾਂ ਇਹਨੂੰ ਮੱਛੀ ਦੀ ਸ਼ੇਪ ਦੇਵਾਂਗੇ, ਠੀਕ ਹੈ। ਮੱਛੀ ਬਣੀ ਤਾਂ ਹੈ ਨਹੀਂ ਗੀ, ਪਰ ਮੱਛੀ ਵਾਂਗਰਾ ਲੰਬਾ ਜਿਹਾ ਬਣਾਵਾਂਗੇ ਇਹਨੂੰ ਆਪਾਂ, ਠੀਕ ਹੈ। ਅਤੇ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ। ਸਾਰੀਆਂ ਹੀ ਭੈਣਾਂ ਇੱਕ ਦੂਜੀ ਦੀ ਬਹੁਤ ਸਪੋਰਟ ਕਰਦੀਆਂ, ਇਸੇ ਤਰ੍ਹਾਂ ਹੀ ਭੈਣੇ ਇੱਕ ਦੂਜੇ ਦੀ ਸਪੋਰਟ ਕਰਦੇ ਰਹੋ ਸਾਰੇ ਹੀ, ਕਿਉਂਕਿ ਜੇ ਆਪਾਂ ਇੱਕ ਨਾਲ ਇੱਕ ਹੋ ਕੇ ਦੋ ਗਿਆਰਾਂ ਬਣਾ ਗਿਆਰਾਂ ਬਣਦੇ ਆ, ਹੈ ਨਾ। ਇਕੱਲਾ ਤਾਂ ਕੋਈ ਵੀ ਨਹੀਂ ਕੁਛ ਕਰ ਸਕਦਾ, ਅਤੇ ਪਰ ਕਿਸੇ ਦਾ ਨਾ ਅਹਿਸਾਨ ਨਹੀਂ ਭੁੱਲੀਦਾ ਹੁੰਦਾ। ਮੈਂ ਤਾਂ ਇਹੀ ਗੱਲ ਕਹਿੰਦੀ ਹੈਗੀ, ਜਿਹੜੇ ਵੀ ਕਿਸੇ ਦੀ ਸਪੋਰਟ ਕਰਦੇ ਆ ਜਾਂ ਨਵਾਂ ਸਬਸਕ੍ਰਾਈਬਰ ਆਉਂਦਾ ਨਾ, ਉਹ ਥੱਲੇ ਸਬਸਕ੍ਰਾਈਬ ਕਰਕੇ ਨਾ ਮੈਸੇਜ ਜ਼ਰੂਰ ਕਰ ਦਿਆ ਕਰੋ ਵੀ ਅਸੀਂ ਸਬਸਕ੍ਰਾਈਬ ਕੀਤਾ ਤੁਹਾਡਾ ਚੈਨਲ, ਹੈ ਨਾ। ਪਤਾ ਲੱਗ ਜਾਂਦਾ, ਹੁਣ ਆਪ ਨੂੰ ਤਾਂ ਪਤਾ ਹੀ ਹੈ ਸਾਡੇ ਸਬਸਕ੍ਰਾਈਬਰ ਕਿੰਨੇ ਹੈਗੇ, ਹੈ ਨਾ। ਅਤੇ ਜਿਹੜੇ ਕਈ ਲੋਕ ਨਾ ਪਤਾ ਕੀ ਕਰ ਦਿੰਦੇ ਆ, ਮੈਸੇਜ ਉਹ ਸਬਸਕ੍ਰਾਈਬ ਕਰਕੇ ਨਾ ਫਿਰ ਅਨਸਬਸਕ੍ਰਾਈਬ ਕਰ ਜਾਂਦੇ ਆ। ਅਤੇ ਜੇ ਤੁਸੀਂ ਤੁਹਾਨੂੰ ਨਹੀਂ ਚੰਗਾ ਲੱਗਦਾ ਹੁੰਦਾ ਨਾ, ਤਾਂ ਇਵੇਂ ਨਾ ਕਰਿਆ ਕਰੋ ਪਲੀਜ਼। ਮੈਂ ਕੋਈ ਭੈਣ ਆ ਜਾਂ ਭਰਾ, ਸਾਰਿਆਂ ਅੱਗੇ ਰਿਕੁਐਸਟ ਕਰਦੀ ਹਾਂ। ਵੈਸੇ ਤਾਂ ਬਹੁਤ ਸਪੋਰਟ ਮਿਲ ਮਿਲੀ ਪਬਲਿਕ ਤੋਂ ਆਪਾਂ ਨੂੰ, ਸਭ ਨੂੰ, ਹੈ ਨਾ, ਸਾਰਿਆਂ ਨੂੰ ਮਿਲਦੀ ਵੀ ਡੇਲੀ ਡੇਲੀ ਆਪਾਂ ਦੇਖਦੇ ਹਾਂ ਸਕ ਪੰਜ ਛੇ ਭੈਣਾਂ ਜਿਹੜੀਆਂ ਰੋਜ਼ ਦੀ ਰੋਜ਼ ਕਮੈਂਟ ਕਰਦੀਆਂ, ਹੈ ਨਾ। ਅਤੇ ਹੁਣ ਆਪਾਂ ਨਾਲ ਦੀ ਨਾਲ ਇਹਨਾਂ ਨੂੰ ਆਪਾਂ ਬਣਾ ਲਏ ਸੀਗੇ ਇਹ ਮੱਛੀਆਂ ਜਿਹੀਆਂ, ਅਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਅਗਰ ਤੁਸੀਂ ਬੱਚਿਆਂ ਨੂੰ ਇਹ ਜਿਵੇਂ ਸਕੂਲ ਜਾਂਦੇ, ਬੱਚਿਆਂ ਦੇ ਟਿਫਨ ਵਿੱਚ ਵੀ ਨਗਟ ਜਿਹੇ ਹੁੰਦੇ ਉੱਥੇ ਬਾਹਰ ਮਿਲਦੇ ਮੱਛੀ ਦੇ ਜਾਂ ਉਹ ਫੀ ਦੂਜੀ ਦੇ ਚਿਕਨ ਦੇ ਮਿਲਦੇ ਆ, ਲੋਕ ਬਹੁਤ ਖਾਂਦੇ ਆ, ਹੈ ਨਾ। ਆਪਾਂ ਜਿਹੜੇ ਨਹੀਂ ਖਾਂਦੇ, ਆਪਾਂ ਨੂੰ ਤਾਂ ਫਿਰ ਇਵੇਂ ਦਿਲ ਪਰਚਾਉਣਾ ਹੀ ਪੈਂਦਾ, ਹੈ ਨਾ। ਆਪਦੀ ਜੀਭ ਨੂੰ ਕੰਟਰੋਲ ਕਰਨਾ ਪੈਂਦਾ ਕਿ ਨਹੀਂ, ਕਿਉਂਕਿ ਇੱਕ ਆਪਣੀਆਂ ਅੱਖਾਂ ਅਤੇ ਇੱਕ ਆਪਣੀ ਜੀਭ ਜਿਹਨੇ ਕੰਟਰੋਲ ਕਰ ਲਈ ਇਹਨਾਂ ਚੀਜ਼ਾਂ ਤੋਂ, ਉਹ ਬਹੁਤ ਕੁਛ ਹੁੰਦਾ। Non-veg ਵਿੱਚ ਵਿੱਚ ਹੈ ਤਾਂ ਹੈ ਨਹੀਂ ਕੁਛ, ਕਿਉਂਕਿ ਮੇਰੀਆਂ ਦੋਵੇਂ ਹੀ ਫੈਮਲੀਆਂ, ਮੇਰੇ ਪੇਰੈਂਟਸ, ਪੇਕੇ ਵੀ ਸਾਰੇ ਵੈਜੀਟੇਰੀਅਨ ਆ ਅਤੇ ਮੇਰੇ ਸਹੁਰੇ ਵੀ, ਮੇਰੇ ਹਸਬੈਂਡ, ਮੈਂ, ਮੇਰੀਆਂ ਸਾਰੇ ਸਾਰੀ ਫੈਮਿਲੀ ਜਾਣੀ ਕਿ ਲਾ, ਹੈ ਨਾ। ਸਾਡੇ ਮੇਰੀਆਂ ਨਨਾਣਾਂ ਦੇ ਬੱਚੇ ਵੀ Non-veg ਵਿੱਚ ਕੁਛ ਨਹੀਂ ਖਾਂਦੇ, ਮੇਰੇ ਆਪ ਦੇ ਭਤੀਜਾ ਭਤੀਜੀ ਵੀ ਆ, ਅਤੇ ਸਾਡੇ ਘਰੇ ਤਾਂ ਪਤਾ ਹੀ ਨਹੀਂ Non-veg ਕੀ ਹੁੰਦਾ। ਹੁਣ ਆਪਾਂ ਇੱਧਰ ਇਹ ਮਸਾਲਾ ਭੁੱਜ ਗਿਆ, ਹੁਣ ਆਪਾਂ ਇਹਦੇ ਵਿੱਚ ਵੀ ਨਾਲ ਦੀ ਨਾਲ ਮਸਾਲੇ ਪਾ ਲੈਂਦੇ।
ਅਤੇ ਸੋਚ ਸੋਚ ਕੇ ਨਾ ਉਹ ਹੋ ਜਾਂਦਾ, ਦੇ ਦਿਨ ਦਾ ਕਰੀਦਾ, ਦੁਪਹਿਰ ਇੰਨੀ ਗਰਮੀ ਆ, ਰਸੋਈ ਵਿੱਚ ਜਾਣ ਨੂੰ ਤਾਂ ਜੀਅ ਨਹੀਂ ਕਰਦਾ ਗਾ। ਅਸਲ ਵਿੱਚ ਜਦੋਂ ਤਾਂ ਕੁਛ ਕੱਟਣਾ ਵੱਢਣਾ ਹੁੰਦਾ, ਉਦੋਂ ਤਾਂ ਪੱਖਾ ਚਲਾ ਲਈਦਾ, ਜਦੋਂ ਗੈਸ ਚੱਲਦਾ ਨਾ ਉਦੋਂ ਪੱਖਾ ਵੀ ਨਹੀਂ ਚੱਲਦਾ। ਜੇ ਐਗਜੋਸਟ ਫੈਨ ਚਲਾਉਂਦੇ ਹਾਂ ਜਾਂ ਉਹ ਚਿਮਨੀ ਚਲਾਉਂਦੇ ਹਾਂ ਤਾਂ ਫਿਰ ਉਹ ਆਵਾਜ਼ ਬਾਹਲੀ ਦਿੰਦੀਆਂ ਗਾ, ਹੈ ਨਾ। ਅਤੇ ਕੀ ਕਰੀਦਾ ਫਿਰ ਅਸੀਂ ਨਾ ਇੱਕ ਕੰਧ ਨੂੰ, ਕੰਧ 'ਤੇ ਸਾਹਮਣੇ ਪੱਖਾ ਲੱਗਾ, ਕਿਚਨ ਓਪਨ ਹੈਗੀ ਥੋੜ੍ਹੀ ਜਿਹੀ, ਅਤੇ ਉਹਦੇ ਵਿੱਚ ਸਾਹਮਣੇ ਉਹਦੀ ਹਵਾ ਪੈਂਦੀ, ਅਤੇ ਨਹੀਂ ਤਾਂ ਨਾ ਹਾਲ 'ਚ ਇੱਕ ਕੂਲਰ ਰੱਖਿਆ ਉਹਨੂੰ ਲਾ ਲਈਦਾ। ਇੰਨੀ ਤਾਂ ਗਰਮੀ ਪੈਂਦੀ ਆ, ਫਿਰ ਕੀ ਕਰੇ ਬੰਦਾ। ਇੱਧਰ ਆਪਾਂ ਮਸਾਲੇ ਲੋੜ ਅਨੁਸਾਰ ਪਹਿਲਾਂ ਪਾਏ ਆ, ਜਿਹੜੇ ਆਪਾਂ ਨੋਰਮਲ ਮਸਾਲੇ ਪਾਉਂਦੇ ਹੈਗੇ, ਅਤੇ ਨਾਲ ਆਪਾਂ ਨੇ ਪਾਤਾ ਪਾਣੀ ਮਸਾਲਿਆਂ ਨੂੰ ਮਾੜਾ ਜਿਹਾ ਭੁੰਨ ਕੇ। ਅਤੇ ਹੁਣ ਆਪਾਂ ਇਹਨਾਂ ਨੂੰ ਇਹਨੂੰ ਪਕਾਵਾਂਗੇ ਨਾਲ ਨਾਲ। ਉੱਧਰ ਆਪਣੇ ਉਹ ਵੀ ਮੱਛੀ ਦੇ ਨਾਗਟ ਜੇ ਵੀ ਫਰਾਈ ਹੋ ਜਾਣਗੇ। ਹੈ ਤਾਂ ਵੈਜੀਟੇਰੀਅਨ, ਪਰ ਆਪਾਂ ਤਾਂ ਮੱਛੀ ਦਾ ਨਾਂ ਦੇਵਾਂਗੇ ਉਹਨਾਂ ਨੂੰ, ਕਿਉਂਕਿ ਉਹਨੂੰ ਮੱਛੀ ਦੀ ਸ਼ੇਪ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਅਤੇ ਇੱਧਰ ਮੈਂ ਸਾਰੇ ਇਹ ਵੀ ਫਰਾਈ ਕਰ ਲਏ। ਦੇਖੋ ਤੁਸੀਂ, ਬਹੁਤ ਸੋਹਣੇ ਹੋ ਗਏ, ਟੁੱਟਿਆ ਕੋਈ ਨਹੀਂ ਗਾ, ਜਿਵੇਂ ਦੀ ਇਹਨਾਂ ਦੀ ਸ਼ੇਪ ਸੀ ਉਵੇਂ ਦੀ ਹੀ ਰਹੀ। ਇੱਕ ਲਾਸਟ 'ਤੇ ਦੀ ਇੱਕ ਦੀ ਧੌਣ ਜਿਹੀ ਵੱਖਰੀ ਹੋ ਗਈ ਸੀ, ਉਹ ਨਾ ਮੇਰੇ ਤੋਂ ਪਾਈਪ ਥੋੜ੍ਹੀ ਜਿਹੀ ਜ਼ਿਆਦਾ ਉਹ ਹੋ ਗਿਆ ਸੀ ਹੋਲ। ਅਤੇ ਅਸੀਂ ਜਿੰਨੇ ਕੁ ਜਣੇ ਉਨੀ ਕੁ ਪਰ ਬੰਦੇ ਸਾਡੇ ਦੋ ਦੋ ਤਿੰਨ ਤਿੰਨ ਪੀਸ ਵਧੀਆ ਬਣ ਗਏ ਹੈਗੇ। ਅਤੇ ਇਹ ਚੀਜ਼ਾਂ ਮੇਰੇ ਹਸਬੈਂਡ ਬਹੁਤ ਲਾਈਕ ਕਰਦੇ ਆ, ਬਟ ਚਲੋ ਉਹ ਤਾਂ ਨਹੀਂ ਇੱਥੇ ਹੈਗੇ, ਫਿਰ ਹੁਣ ਬਣਾ ਕੇ ਤਾਂ ਕੁਛ ਨਾ ਕੁਛ ਖਾਣਾ। ਅਤੇ ਇੱਧਰ ਮੈਂ ਸਾਰੇ ਹੀ ਜਿੰਨੇ ਜਿੰਨੇ ਹੈਗੇ ਸੀ ਲਾਸਟ ਵਾਲੇ ਸਾਰੇ ਹੀ ਫਰਾਈ ਕਰ ਲੈਂਦੀ ਹੁਣ। ਅਤੇ ਬਹੁਤ ਨਾਲੇ ਛੇਤੀ ਬਣ ਜਾਂਦੀ ਹੈ, ਜਿਵੇਂ ਬੱਚਿਆਂ ਦੇ ਟਿਫਨ ਵਿੱਚ ਵੀ ਮੋਰਨਿੰਗ ਤੁਸੀਂ ਬਣਾ ਕੇ ਪਾ ਸਕਦੇ ਆ ਨਾਲ ਲਿਜਾਣ ਵਾਸਤੇ, ਜਿਵੇਂ ਲੰਚ ਕਰਦੇ ਆ ਬੱਚੇ, ਹੈ ਨਾ। ਅਤੇ ਬਾਕੀ ਨਾ ਇਹ ਉਹ ਹੁੰਦਾ, ਕਈ ਭੈਣਾਂ ਕਹਿ ਦਿੰਦੀਆਂ ਜ਼ਿਆਦਾ ਓਇਲੀ। ਓਇਲੀ ਤਾਂ ਆਪਾਂ ਆਪਦੇ ਹਿਸਾਬ ਨਾਲ ਦੇਖੋ ਤੁਸੀਂ, ਮੈਂ ਤੜਕੇ 'ਚ ਘੱਟ ਤੇਲ ਪਾਉਂਦੀ ਹਾਂ ਜਦੋਂ ਮੈਂ ਚੀਜ਼ ਬਣਾਉਂਦੀ ਹਾਂ ਇਹੋ ਜਿਹੀ ਕੋਈ ਫਰਾਈ ਕਰਕੇ। ਬਹੁਤ ਘੱਟ ਤੜਕੇ ਵਿੱਚ ਤੇਲ ਪਾਉਂਦੀ, ਕਿਉਂਕਿ ਫਿਰ ਆਪਾਂ ਸਾਰੀਆਂ ਚੀਜ਼ਾਂ ਹੀ ਤੇਲ ਵਾਲੀਆਂ ਹੋ ਜਾਂਦੀਆਂ, ਹੈ ਨਾ। ਅਤੇ ਨਾ ਹੀ ਮੈਂ ਕਲਰ ਵਾਸਤੇ ਉੱਤੇ ਜਿਵੇਂ ਕੋਈ ਜ਼ਿਆਦਾ ਇਹੋ ਜਿਹੀ ਜ਼ਿਆਦਾ ਜ਼ਰੂਰੀ ਚੀਜ਼ ਹੁੰਦੀ ਹੈ ਸਬਜ਼ੀ, ਜਿਹਦੇ ਵਿੱਚ ਕਲਰ ਵਾਸਤੇ ਮੈਨੂੰ ਕੋਈ ਥੋੜ੍ਹੀ ਉਹ ਕਸ਼ਮੀਰੀ ਮਿਰਚ ਯੂਸ ਕਰਨੀ ਪੈਂਦੀ ਆ, ਨਹੀਂ ਤਾਂ ਮੈਂ ਨਹੀਂ ਕਰਦੀ ਗੀ। ਅਸੀਂ ਇਹੀ ਮਿਰਚਾਂ ਯੂਸ ਕਰਦੇ, ਇਹੀ ਮਸਾਲੇ ਅਤੇ ਗਰਮ ਮਸਾਲਾ। ਹਾਂ, ਜ਼ਰੂਰ ਕਿਤੇ ਕਿਤੇ ਵੀ ਜਿਵੇਂ ਸੋਹਣੀ ਚੰਗੀ ਸਬਜ਼ੀ ਬਣਾਉਣੀ ਹੋਵੇ, ਦਿਲ ਜੇ ਨੂੰ ਹੋਵੇ ਵੀ ਅੱਜ ਆਪਾਂ ਚੰਗੀ ਜਿਹੀ ਰੈਸਪੀ ਬਣਾਉਣੀ ਆ, ਅਤੇ ਫਿਰ ਆਪਾਂ ਪਾ ਲੈਂਦੇ। ਅਤੇ ਇੱਧਰ ਆਪਾਂ ਨੇ ਜਿਹੜੇ ਬਣਾਏ ਸੀਗੇ ਨਾਗਟ ਜੇ, ਇਹ ਆਪਾਂ ਨੇ ਹੁਣ ਇਹਦੇ ਵਿੱਚ ਛੱਡ ਦੇਣੇ ਹੈਗੇ। ਬਹੁਤ ਸੋਹਣੇ ਬਣੇ ਆ, ਨਾ ਇਹ ਟੁੱਟਿਆ ਕੋਈ, ਨਾ ਹੀ ਉਹ ਹੋਇਆ, ਨਾ ਹੀ ਮਸਾਲੇ 'ਚ ਜਾ ਕੇ ਹੁਣ ਘੁਲਣਗੇ। ਅਤੇ ਇਸੇ ਤਰ੍ਹਾਂ ਹੀ ਸਾਰੇ ਇੱਕ ਦੂਜੇ ਦੇ ਨਾਲ ਜੁੜੇ ਰਿਹਾ ਕਰੋ, ਸਾਰਿਆਂ ਨੂੰ ਹੀ ਹੌਸਲਾ ਹੋ ਜਾਂਦਾ, ਹੈ ਨਾ, ਜਦੋਂ ਆਪਾਂ ਦੇਖਦੇ ਵੇਖੀ ਕਿਸੇ ਨੇ ਕਮੈਂਟ ਕੀਤਾ, ਕਿੱਡਾ ਸੋਹਣਾ ਕਮੈਂਟ ਕੀਤਾ ਗਾ, ਆਪਣਾ ਵੀ ਜੀਅ ਕਰਦਾ ਉਹਦੀ ਵੀਡੀਓ 'ਤੇ ਜਾ ਕੇ ਆਪਾਂ ਸੋਹਣਾ ਕਮੈਂਟ ਕਰੀਏ, ਹੈ ਨਾ, ਉਹਨੂੰ ਆਪਾਂ ਸਪੋਰਟ ਕਰੀਏ। ਇੱਕ ਮੇਰੇ ਮਾਤਾ ਜੀ ਹੈਗੇ, ਉਹ ਮੇਰੇ ਹਿਸਾਬ ਨਾਲ ਕੱਲ੍ਹ ਜਾਂ ਪਰਸੋਂ ਹੀ ਕਿਤੇ ਮੇਰੇ ਨਾਲ ਜੁੜੇ ਆ, ਅਤੇ ਉਹ ਮੈਨੂੰ ਰੋਜ਼ ਬੇਟਾ ਕਹਿ ਕੇ, ਪੁੱਤ ਕਹਿ ਕੇ ਮੀਨਜ਼ ਮੈਸੇਜ ਕਰਦੇ ਆ, ਮੇਰੇ ਮੰਮੀ ਵਾਂਗਰਾਂ ਗੇ। ਅਤੇ ਬਟ ਮੇਰੀ ਮੰਮੀ ਤਾਂ ਫੋਨ ਨਹੀਂ ਚਲਾਉਂਦੇ ਗੇ, ਅਤੇ ਪਰ ਮੇਰੀ ਮੰਮੀ ਭਾਬੀ ਹੁਣਾਂ ਕੋਲੇ ਵੀਡੀਓ ਵੇਖਦੇ ਨਾ ਜਦੋਂ, ਤਾਂ ਫਿਰ ਉਹ ਬਹੁਤ ਖੁਸ਼ ਹੁੰਦੇ। ਅਤੇ ਇਸੇ ਤਰੀਕੇ ਮੈਨੂੰ ਬਹੁਤ ਕੱਲ੍ਹ ਉਹਨਾਂ ਨੇ ਮੇਰੀਆਂ ਦੋ ਚਾਰ ਵੀਡੀਓ 'ਤੇ ਕਮੈਂਟ ਕੀਤੇ, ਪੁੱਤ ਕਹਿ ਕੇ ਉਹਨਾਂ ਨੇ ਮੈਨੂੰ ਸਤਿ ਸ੍ਰੀ ਅਕਾਲ ਕੀਤੀ, ਹੈ ਨਾ, ਅਤੇ ਇੰਨਾ ਕੁ ਮਨ ਖੁਸ਼ ਹੋਇਆ। ਵੇਖਿਓ, ਕੋਈ ਆਪਦੇ ਤੋਂ ਵੱਡਾ ਵੀ ਆਪਣੇ ਨੂੰ ਆਪ ਨੂੰ ਰਿਸਪੈਕਟ ਦਿੰਦਾ, ਫਿਰ ਆਪਾਂ ਨੂੰ ਵੀ ਉਹਨਾਂ ਨੂੰ ਅੱਗੋਂ ਇਹੋ ਜਿਹੀ ਚੀਜ਼ ਦੇਣੀ ਚਾਹੀਦੀ ਆ ਕਿ ਜਿਹੜੇ ਨਾ ਵੀ ਉਹ ਉਹ ਵੀ ਖੁਸ਼ ਹੋ ਜਾਣ। ਬਹੁਤ ਚੰਗਾ ਲੱਗਿਆ ਆਂਟੀ ਮੈਨੂੰ ਤੁਹਾਡੇ ਮੈਸੇਜ ਦੇਖ ਕੇ। ਅਤੇ ਇੱਧਰ ਮੇਰੀ ਸਬਜ਼ੀ ਵੀ ਬਿਲਕੁਲ ਰੈਡੀ ਹੋ ਗਈ ਆ। ਅਤੇ ਦੇਖੋ ਤੁਸੀਂ, ਤੁਹਾਨੂੰ ਕਿਵੇਂ ਦੀ ਇਹ ਵੀਡੀਓ ਲੱਗੀ, ਕਿਵੇਂ ਦੀ ਮੇਰੀ ਇਹ ਰੈਸਪੀ ਲੱਗੀ, ਜ਼ਰੂਰ ਦੱਸਿਓ ਕਮੈਂਟ ਕਰਕੇ। ਅਗਰ ਜੇ ਕਿਸੇ ਨੇ ਵੀਡੀਓ ਬਣਾਏ ਔਰ ਰੈਸਪੀ ਬਣਾਈ ਤਾਂ ਜ਼ਰੂਰ ਦੱਸਿਓ ਤੁਸੀਂ। ਅਤੇ ਆਪਾਂ ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ, YouTube family ਨੂੰ, ਮੇਰੇ ਸਾਰੇ ਨਾਲ ਜੁੜੇ ਫੈਮਿਲੀ ਮੈਂਬਰਾਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।